ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ hoshiarpur news ਦੇ ਨਾਲ ਤੇ ਮੈਂ ਹਾਂ chetan kashyap। ਸੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ lok sabha ਚੋਣਾਂ ਨੂੰ ਲੈ ਕੇ ਦੇਸ਼ ਭਰ ਦੀ ਸਿਆਸਤ ਹੈ ਜਿਹੜੀ ਉਹ ਗਰਮਾਈ ਹੋਈ ਹੈ ਤੇ ਹਰ ਇੱਕ ਰਾਜਨੀਤਿਕ ਪਾਰਟੀ ਵੱਲੋਂ ਬੇਸ਼ੱਕ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ, ਪਰੰਤੂ ਜੇਕਰ ਆਪਾਂ punjab ਦੀ ਗੱਲ ਕਰੀਏ ਤਾਂ punjab ਦੇ ਵਿੱਚ ਸਭ ਤੋਂ ਆਖਰੀ ਦੌਰ ਦੇ ਵਿੱਚ ਚੋਣਾਂ ਹੋਣਗੀਆਂ। hoshiarpur, ਜਿਸ ਨੂੰ ਕਿ ਦੁਆਬੇ ਦੀ ਹੋਟ ਸੀਟ ਦੇ ਵਜੋਂ ਵੇਖਿਆ ਜਾਂਦਾ ਹੈ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਕਾਂਗਰਸੀ ਉਮੀਦਵਾਰ ਮੈਡਮ yamini gomar ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਯਾਮਿਨੀ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ congress ਵੱਲੋਂ ਜੋ ਇੱਕ ਵੱਡਾ ਵਿਸ਼ਵਾਸ ਤੁਹਾਡੇ ਤੇ ਦਿਖਾਇਆ ਗਿਆ ਜੀ।
ਬਹੁਤ ਬਹੁਤ ਸ਼ੁਕਰੀਆ, ਤਾਂ ਤੁਹਾਡਾ ਮੇਰੀ interview ਲਈ ਆਉਣ ਲਈ ਵੀ ਬਹੁਤ ਸ਼ੁਕਰੀਆ, ਕਿਉਂਕਿ ਤੁਹਾਡੇ ਜ਼ਰੀਏ ਹੀ ਮੇਰੀ ਆਵਾਜ਼ ਜੋ ਹੈ ਉਹ ਆਮ ਜਨਤਾ ਤੱਕ ਪਹੁੰਚੇਗੀ।
ਯਾਮਿਨੀ ਜੀ, 2014 ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਤੁਸੀਂ lok sabha ਦੀ ਚੋਣ ਲੜਦੇ ਹੋ, ਉਸ ਤੋਂ ਬਾਅਦ ਇੱਕਦਮ ਤੁਸੀਂ ਸਿਆਸਤ ਦੀ ਦੁਨੀਆ ਦੇ ਵਿੱਚੋਂ ਗਾਇਬ ਹੋ ਜਾਂਦੇ ਹੋ। 2024 ਦੇ ਵਿੱਚ ਅਚਾਨਕ ਸਿਆਸਤ ਦੇ ਵਿੱਚ ਦੁਬਾਰਾ ਪੁਨਰ ਜਨਮ ਹੁੰਦਾ ਹੈ ਤੇ congress ਵੱਲੋਂ ਇੱਕ ਬਹੁਤ ਵੱਡਾ ਸਰਪ੍ਰਾਈਜ਼ ਹੈ ਜਿਹੜੀ ਉਹ hoshiarpur ਦੀ ਜਨਤਾ ਨੂੰ ਦੇ ਦਿੱਤਾ ਜਾਂਦਾ ਹੈ। ਕਦੇ ਸੋਚਿਆ ਸੀਗਾ ਕਿ 2014 ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਾਂਗੇ ਤਾਂ ਹੁਣ congress ਵੱਲੋਂ ਇਹ ਦਿਨ ਦੇਖਣਾ ਪੈ ਰਿਹਾ ਜੀ?
ਇਹ ਤੁਹਾਡੇ ਦੋ ਕੁਐਸਚਨ ਹੈ, ਮੈਂ ਦੋਨੋਂ ਕੁਐਸਚਨਸ ਦਾ ਇੱਕ ਇੱਕ ਕਰਕੇ ਜਵਾਬ ਦੇਵਾਂਗੀ। ਪਹਿਲਾਂ ਤੁਸੀਂ ਕਿਹਾ ਕਿ ਰਾਜਨੀਤੀ ਤੋਂ ਗਾਇਬ ਹੋਣਾ, ਠੀਕ ਹੈ, ਰਾਜਨੀਤੀ ਤੋਂ ਗਾਇਬ ਨਹੀਂ ਹੋਇਆ ਜਾਂਦਾ। ਪਾਰਟੀ ਤੁਹਾਨੂੰ ਕੁਝ ਡਿਊਟੀਆਂ ਦਿੰਦੀ ਹੈ, ਤੁਸੀਂ ਉਹਨਾਂ ਡਿਊਟੀਆਂ 'ਤੇ ਕੰਮ ਕਰਦੇ ਆ। ਜਿੰਨੇ ਵੀ ਬਾਈ ਇਲੈਕਸ਼ਨਸ ਹੋਏ, ਮੇਰੀ ਹਰ ਬਾਈ ਇਲੈਕਸ਼ਨ ਦੇ ਵਿੱਚ ਪਾਰਟੀ ਨੇ ਡਿਊਟੀ ਲਾਈ। hoshiarpur 'ਚ ਤੁਹਾਨੂੰ ਨਹੀਂ ਦਿਸੀ ਕਿਉਂਕਿ ਸਾਡੇ MLAs ਬਹੁਤ ਵਧੀਆ ਕੰਮ ਕਰਦੇ ਰਹੇ ਆ ਅਤੇ ਮੇਰੀ ਇੱਥੇ ਲੋੜ ਨਹੀਂ ਸੀ। ਪਾਰਟੀ ਨੇ ਜਿੱਥੇ ਜਿੱਥੇ ਰੀਸੈਂਟ, ਮੈਂ ਤੁਹਾਨੂੰ ਦੱਸਦੀ ਹਾਂ ਕਿ ਪਿਛਲੇ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਮੈਂ ਬਹੁਤ ਐਕਟਿਵਲੀ ਸਾਰੀਆਂ ਜਿੰਨੀਆਂ ਵੀ ਕੈਂਪੇਨਸ ਚੱਲੀਆਂ ਉਹਦਾ ਹਿੱਸਾ ਬਣੀ ਹਾਂ। ਉਸ ਤੋਂ ਇਲਾਵਾ ਭਾਰਤ ਜੋੜੋ ਯਾਤਰਾ, ਯੈਸ, ਭਾਰਤ ਜੋੜੋ ਯਾਤਰਾ ਦੇ ਵਿੱਚ ਵੀ ਜਿਹੜੀ ਰਾਹੁਲ ਜੀ ਨੇ ਕੀਤੀ ਸੀ, ਉਹਦੇ ਵਿੱਚ ਟਾਂਡੇ ਦੀ ਮੈਂ ਇੰਚਾਰਜ ਸੀਗੀ। ਤਾਂ ਮੈਨੂੰ ਨਹੀਂ ਲੱਗਦਾ ਕਿ ਮੈਂ ਇਨਐਕਟਿਵ ਰਹੀ ਹਾਂ। ਕੋਈ ਮੀਟਿੰਗ ਇਸ ਤਰ੍ਹਾਂ ਦੀ ਨਹੀਂ ਹੋਈ ਪਾਰਟੀ ਦੀ ਜਿੱਥੇ ਮੈਂ ਨਾ ਹੋਵਾਂ। ਹਾਂ, ਸਟੇਜ 'ਤੇ ਨਹੀਂ ਨਜ਼ਰ ਆਉਂਦੀ ਸੀ, ਬਟ ਜੇ ਥੋੜ੍ਹੀ ਜਿਹੀ ਨਜ਼ਰ ਤੁਸੀਂ ਕਰਾਊਡ ਵਿੱਚ ਖਿਆਲ ਕੀਤਾ ਹੁੰਦਾ, ਮੈਂ ਹਮੇਸ਼ਾ ਤੁਹਾਨੂੰ ਕਰਾਊਡ ਆਮ ਵਰਕਰ ਦੇ ਤੌਰ 'ਤੇ।
ਆਮ ਵਰਕਰ ਦੇ ਤੌਰ ਤੇ। ਅੱਛਾ, ਕਦੇ ਸੋਚਿਆ ਸੀ ਕਿ 2024 ਦੇ ਵਿੱਚ lok sabha ਦੀ ਚੋਣ ਵੀ ਲੜਨੀ ਹੈ? ਕਿਉਂਕਿ ਜਿਵੇਂ ਕਿ ਤੁਸੀਂ ਦੱਸਦੇ ਹੋ ਕਿ ਆਮ ਵਰਕਰ ਦੇ ਤੌਰ ਤੇ ਤੁਸੀਂ ਹਮੇਸ਼ਾ ਪਾਰਟੀ ਨੂੰ ਸੇਵਾਵਾਂ ਦੇ ਰਹੇ ਸੀਗੇ।
ਨਹੀਂ, ਟੂ ਬੀ ਵੈਰੀ ਫਰੈਂਕ, ਇਹ ਤਾਂ ਮੇਰੇ ਲਈ ਆਪ ਇੱਕ ਸਰਪ੍ਰਾਈਜ਼ ਹੈ। 3 ਦਿਨ ਪਹਿਲੇ ਹੀ ਪਾਰਟੀ ਨੇ ਮੈਨੂੰ ਬੁਲਾ ਕੇ ਪੁੱਛਿਆ ਕਿ ਮੈਂ ਇਲੈਕਸ਼ਨ ਲੜ ਸਕਦੀ ਹਾਂ, ਬਟ ਇੱਕ ਬਹੁਤ ਵੱਡੀ ਪ੍ਰੋਬਲਮ ਮੇਰੇ ਅੱਗੇ ਸੀ, ਮੇਰੀ ਫਾਈਨੈਂਸ਼ੀਅਲ ਕੰਡੀਸ਼ਨ, ਅਤੇ ਪਾਰਟੀ ਵੀ ਇਸ ਦੇ ਬਾਰੇ ਸੋਚ ਹੀ ਰਹੀ ਸੀ ਕਿ ਬਈ ਕੀ ਮੈਂ ਇਲੈਕਸ਼ਨ ਲੜ ਸਕਾਂਗੀ ਕਿ ਨਹੀਂ। ਉਹਨਾਂ ਲਈ ਸ਼ਾਇਦ ਉਹਨਾਂ ਨੂੰ ਲੱਗ ਰਿਹਾ ਸੀ ਕਿ candidate ਵਧੀਆ, ਬਟ ਫਾਈਨੈਂਸ਼ੀਅਲੀ ਐਕਸਪੈਂਡੀਚਰ ਕਰ ਪਾਏਗੀ ਜਾਂ ਨਹੀਂ। ਬਟ ਪਾਰਟੀ ਨੇ ਭਰੋਸਾ ਕੀਤਾ ਮੇਰੇ ਉੱਪਰ, ਮੇਰੀ ਵਰਕਿੰਗ ਨੂੰ ਸ਼ਾਇਦ ਦੇਖ ਕੇ, ਅਤੇ ਮੈਂ ਤੁਹਾਡੇ ਸਾਹਮਣੇ ਖੜ੍ਹੀ ਹਾਂ ਅੱਜ।
ਅੱਛਾ, ਤਾਂ ਹੁਣ ਫਾਈਨੈਂਸ਼ੀਅਲ ਕਿੱਦਾਂ ਦੇਖੋਗੇ? ਕਹਿੰਦੇ lok sabha ਦੀ ਚੋਣ ਬਹੁਤ ਵੱਡੀ ਹੁੰਦੀ ਹੈ, 8-10 ਕਰੋੜ ਰੁਪਈਆ ਤਾਂ ਵੱਟ ਤੇ ਲੱਗ ਜਾਂਦਾ ਜੋ ਦੇ ਪਿਆ ਪਿਆ।
ਦੇਖੋ, ਇਸ ਤਰ੍ਹਾਂ ਹੈ ਕਿ ਜਿਨ੍ਹਾਂ ਕੋਲ ਪੈਸੇ ਹੈਗੇ ਆ, ਉਹ ਪੈਸੇ ਲਾ ਕੇ ਇਲੈਕਸ਼ਨਾਂ ਲੜਦੇ ਆ, ਠੀਕ ਹੈ। ਸਾਨੂੰ ਤਾਂ ਸਿਰਫ ਲੋਕਾਂ ਦਾ ਦਿਲ ਜਿੱਤਣਾ ਆਉਂਦਾ, ਲੋਕਾਂ ਨੂੰ ਪਿਆਰ ਵੰਡਣਾ ਆਉਂਦਾ, ਅਤੇ ਮੇਰੇ ਖਿਆਲ ਨਾਲ ਲੋਕ ਇਹੀ ਚਾਹੁੰਦੇ ਆ, ਰਾਈਟ? ਇਸ ਦੇ ਬਲ 'ਤੇ ਆਪਾਂ ਇਲੈਕਸ਼ਨ ਲੜਾਂਗੇ।
ਤੇ ਯਾਮਿਨੀ ਜੀ, ਇਲੈਕਸ਼ਨ ਨੂੰ ਲੈ ਕੇ ਵਿਜ਼ਨ ਇੱਕ ਮੋਟਿਵ ਹੋਣਾ, ਵਿਜ਼ਨ ਹੋਣਾ ਬਹੁਤ ਇੱਕ ਜ਼ਰੂਰੀ ਗੱਲ ਹੈ। ਸੋ ਕੀ ਹੁਣ ਵਿਜ਼ਨ ਹੈ ਕਿ ਕੀ ਵਿਜ਼ਨ ਨੂੰ ਲੈ ਕੇ ਤੁਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਵੋਗੇ? ਕਿਉਂਕਿ ਆਪਾਂ hoshiarpur ਦੀ ਗੱਲ ਕਰੀਏ ਤਾਂ hoshiarpur ਨੂੰ ਅੱਜ ਤੱਕ ਹਰ ਵਾਰ ਦੋ ਦੋ ਮੰਤਰੀ ਮਿਲਦੇ, ਇੱਕ ਸਟੇਟ ਦਾ ਮਿਲਦਾ, ਇੱਕ ਸੈਂਟਰ ਦਾ ਮਿਲਦਾ, ਪਰੰਤੂ ਡਿਵੈਲਪਮੈਂਟ ਜੋ ਹੋਣੀ ਚਾਹੀਦੀ ਉਸ ਤਰ੍ਹਾਂ ਦੀ ਹੁੰਦੀ ਨਹੀਂ। ਤੁਹਾਡਾ ਕੀ ਵਿਜ਼ਨ ਹੈ ਹੁਣ?
ਦੇਖੋ, ਮੈਂ 10 ਸਾਲ ਪਹਿਲੇ ਚੋਣ ਲੜੀ ਸੀ। ਉਸ ਟਾਈਮ ਬਹੁਤ ਐਕਟਿਵਲੀ ਲੋਕਾਂ ਦੇ ਵਿੱਚ ਮੈਂ ਵਿਚਰੀ ਵੀ ਸੀ। ਜੋ ਮੁੱਦੇ ਉਸ ਟਾਈਮ ਦੇਖੇ ਸੀ ਕਿ ਲੋਕ ਜੋ ਫੇਸ ਕਰ ਰਹੇ ਆ, ਮੈਨੂੰ ਲੱਗਦਾ ਉਹ ਕਿਸੇ ਵੀ ਪੱਖੋਂ ਘੱਟ ਨਹੀਂ ਹੋਏ ਹੈ। ਇਨਫੈਕਟ ਉਹ ਬਹੁਤ ਜ਼ਿਆਦਾ ਵੱਧ ਗਏ ਆ। ਉਹਨਾਂ 'ਚ ਹਰ ਚੀਜ਼ ਦੀ ਗੱਲ, ਮੈਂ ਹੈਲਥ ਦੀ ਗੱਲ ਕਰਾਂਗੀ, ਮੈਂ ਐਜੂਕੇਸ਼ਨ ਦੀ ਗੱਲ ਕਰਾਂਗੀ, ਰਾਈਟ? ਐਜੂਕੇਸ਼ਨ 'ਤੇ ਮੈਂ ਥੋੜ੍ਹਾ ਜਿਹਾ ਹੋਰ ਬੋਲਣਾ ਚਾਹਾਂਗੀ। ਐਜੂਕੇਸ਼ਨ ਦਾ ਮਤਲਬ ਸਿਰਫ ਇੰਨਾ ਨਹੀਂ ਹੈ ਕਿ ਤੁਸੀਂ ਕਿਤਾਬਾਂ ਪੜ੍ਹ ਰਹੇ ਹੋ, ਠੀਕ ਹੈ? ਐਜੂਕੇਸ਼ਨ ਦਾ ਮਤਲਬ ਹੈ ਤੁਹਾਨੂੰ ਇੰਡੀਪੈਂਡੈਂਟ ਬਣਾਉਣਾ। ਤੁਸੀਂ ਜਦੋਂ ਆਪਣੀ ਪੜ੍ਹਾਈ ਕਰਕੇ ਆਪਣੇ ਇੰਸਟੀਚਿਊਟ ਤੋਂ ਬਾਹਰ ਸਟੈਪ ਆਊਟ ਕਰਦੇ ਹੋ, ਜਦੋਂ ਤੁਸੀਂ ਬਾਹਰ ਨਿਕਲਦੇ ਹੋ, ਤੁਸੀਂ ਇੰਨੇ ਕਾਬਿਲ ਹੁੰਦੇ ਹੋ ਕਿ ਤੁਸੀਂ ਦੁਨੀਆ ਨੂੰ ਫੇਸ ਕਰ ਸਕਦੇ ਹੋ, ਤਾਂ ਇੰਨੇ ਕਾਬਿਲ ਹੁੰਦੇ ਹੋ ਕਿ ਤੁਸੀਂ ਆਪਣੇ ਲਈ, ਆਪਣੇ ਘਰ ਨੂੰ ਚਲਾਉਣ ਲਈ ਕੁਝ ਨਾ ਕੁਝ ਅਰਨ ਕਰਨ ਦੀ ਅਬਿਲਿਟੀ ਹੁੰਦੀ ਹੈ, ਚਾਹੇ ਤੁਹਾਡੇ ਕੋਲ ਕੋਈ ਸਕਿੱਲ ਹੋਏ ਜਾਂ ਤੁਹਾਡੇ ਕੋਲ ਇੰਨਾ ਕੌਨਫੀਡੈਂਸ ਹੋਏ, ਠੀਕ ਹੈ? ਇਸ ਤੋਂ ਇਲਾਵਾ ਜੇ ਅਸੀਂ hoshiarpur ਹਲਕੇ ਦੀ ਗੱਲ ਕਰੀਏ, ਜਿੰਨੀ ਅਸੈਂਬਲੀਜ਼ ਹੈਗੀਆਂ ਸਾਡੇ ਕੋਲ, ਠੀਕ ਹੈ, ਹਰ ਅਸੈਂਬਲੀ ਦਾ ਆਪਣਾ ਇੱਕ ਮੁੱਦਾ ਹੈ, ਆਪਣਾ ਏਰੀਆ ਹੈ। ਸਾਡੇ ਕੋਲ ਕੰਢੀ ਵੀ ਹੈ, ਸਾਡੇ ਕੋਲ ਬੇਟ ਏਰੀਆ ਵੀ ਹੈ। ਹਰ ਏਰੀਆ ਦੀ ਆਪਣੀ ਆਪਣੀ ਪ੍ਰੋਬਲਮ ਹੈ, hoshiarpur ਸ਼ਹਿਰ ਦੀ ਆਪਣੀ ਰਿਕੁਆਇਰਮੈਂਟਸ ਹਨ। ਤਾਂ ਹਰ ਚੀਜ਼ ਨੂੰ ਅਸੀਂ ਬਹੁਤ ਡੀਪਲੀ ਸਟੱਡੀ ਕੀਤਾ ਹੈ, ਤਾਂ ਉਹਦੇ ਅਕੋਰਡਿੰਗਲੀ ਹੀ ਸਾਡਾ ਪਲਾਨ ਚੱਲ ਰਿਹਾ ਹੈ, ਗੱਲਬਾਤ ਚੱਲ ਰਹੀ ਹੈ, ਐਕਸਪਰਟਸ ਨਾਲ ਅਸੀਂ ਬੈਠ ਕੇ ਡਿਸਕਸ਼ਨ ਕਰ ਰਹੇ ਹਾਂ ਕਿ ਇਹਨਾਂ ਏਰੀਆਜ਼ ਦੇ ਬਾਰੇ ਕੀ ਕਰਨਾ ਚਾਹੀਦਾ। ਨਾਲ ਨਾਲ ਲੋਕਾਂ ਨਾਲ ਪ੍ਰੋਬਲਮਸ ਵੀ ਉਹਨਾਂ ਦੀ ਪੁੱਛ ਰਹੇ ਹਾਂ। ਮਤਲਬ ਅਸੀਂ ਆਪਣੇ ਦਿਲ ਦੀ ਗੱਲ ਨਹੀਂ ਕਰ ਰਹੇ ਹਾਂ, ਲੋਕਾਂ ਤੋਂ ਉਹਨਾਂ ਦੀ ਦਿਲ ਦੀ ਬਾਤ ਗੱਲ ਜਿਹੜੀ ਹੈ ਉਹ ਸੁਣਨ ਦੀ ਕੋਸ਼ਿਸ਼ ਕਰ ਰਹੇ ਹਾਂ।
ਅੱਛਾ, ਲੋਕਾਂ ਦੇ ਦਿਲ ਦੀ ਤੁਸੀਂ ਗੱਲ ਕੀਤੀ ਹੈ, ਮਾਫੀ ਚਾਹੁੰਦਾ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲੈ ਰਿਹਾ ਵਾਂ।
ਨੋ।
ਤੇ ਆਮ ਆਦਮੀ ਪਾਰਟੀ ਵੱਲੋਂ ਬਦਲਾਵ ਦਾ ਹੋਕਾ ਦਿੱਤਾ ਗਿਆ ਸੀ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ। hoshiarpur ਦੇ ਵਿੱਚ ਬਦਲਾਵ ਨਜ਼ਰ ਆ ਰਿਹਾ ਤੁਹਾਨੂੰ ਜਾਂ ਕਿੰਨਾ ਕੁ ਨਜ਼ਰ ਆ ਰਿਹਾ?
ਮੈਂ ਤਾਂ ਪਹਿਲੇ ਹੀ ਕਹਿ ਤਾ, 10 ਸਾਲ ਪਹਿਲੇ ਮੈਂ ਚੋਣ ਲੜੀ ਸੀ। ਜੇ ਉਸ ਟਾਈਮ 10 ਪ੍ਰੋਬਲਮ ਸੀਗੀਆਂ ਤੇ ਅੱਜ ਦੀ ਡੇਟ ਦੇ ਵਿੱਚ ਉਹ ਪ੍ਰੋਬਲਮਸ 20 ਹੋ ਚੁੱਕੀਆਂ। ਤੇ ਜੇ ਬਦਲਾਵ ਹੋਇਆ ਤਾਂ ਕਿੱਥੇ ਹੋਇਆ? ਜੇ ਬਦਲਾਵ ਹੋਇਆ ਤੇ ਜਿਹੜਾ ਸਾਡਾ ਯੂਥ ਆ ਉਹ ਅੱਜ ਵੀ ਕਿਉਂ ਬਾਹਰ ਜਾ ਰਿਹਾ? ਐਜੂਕੇਸ਼ਨ ਕਹਿ ਰਿਹਾ ਬਹੁਤ ਵਧੀਆ ਹੈ, ਵਰਲਡ ਕਲਾਸ ਹੈ। ਵਰਲਡ ਕਲਾਸ ਹੈ ਤਾਂ ਬੱਚਿਆਂ ਨੂੰ ਪੜ੍ਹਨ ਲਈ ਵਰਲਡ ਦੀ ਦੂਸਰੀ ਕੰਟਰੀਜ਼ 'ਚ ਕਿਉਂ ਜਾਣਾ ਪੈ ਰਿਹਾ? ਇੰਪਲੋਇਮੈਂਟ ਚਾਹੀਦੀ ਹੈ ਲੋਕਾਂ ਨੂੰ, ਇੰਪਲੋਇਮੈਂਟ ਕ੍ਰੀਏਟ ਕਰੋ, ਲੋਕਾਂ ਬੱਚਿਆਂ ਨੂੰ ਰੋਕੋ, ਮਾਵਾਂ ਰੋ ਰਹੀਆਂ ਨੇ, ਰਾਈਟ? ਤੇ ਬਦਲਾਵ ਦੱਸ ਦਿਓ ਮੈਨੂੰ ਤੁਸੀਂ ਕਿੱਥੇ ਆਇਆ।
ਆਖਰੀ ਸਵਾਲ ਹੈ, ਸੋ lok sabha ਚੋਣਾਂ ਨੂੰ ਸਮਾਂ ਵੀ ਮਹਿਜ਼ ਬਹੁਤ ਘੱਟ ਰਹਿ ਗਿਆ, ਹਾਲਾਂਕਿ punjab ਨੂੰ ਤਾਂ ਚਲੋ ਬਹੁਤ ਜ਼ਿਆਦਾ ਸਮਾਂ ਮਿਲਿਆ ਹੈ। congress ਦੀ ਗੁੱਟਬੰਦੀ ਸਿਖਰਾਂ ਤੇ ਰਹੀ ਹੈ, ਹਮੇਸ਼ਾ ਕੋਸ਼ਿਸ਼ ਕੀਤੀ ਗਈ ਹੈ, ਹੁਣ ਯਤਨ ਆਰੰਭੇ ਗਏ ਨੇ ਕਿ congress ਨੂੰ ਜਿਹੜਾ ਇਕਜੁੱਟ ਕੀਤਾ ਜਾਵੇ ਜੀ।
congress ਆਲਰੇਡੀ ਇਕਜੁੱਟ ਹੈ। ਮੈਂ ਬਾਰ-ਬਾਰ ਇਹੀ ਕੁਐਸਚਨ ਆ ਰਿਹਾ, ਮੈਂ ਬਾਰ-ਬਾਰ ਇੱਕੋ ਹੀ ਚੀਜ਼ ਕਹਿ ਰਹੀ ਹਾਂ ਕਿ ਅਸੀਂ ਸਾਰੇ ਪਰਿਵਾਰ 'ਚ ਰਹਿੰਦੇ ਹਾਂ। ਜੇ ਪਰਿਵਾਰ 'ਚ ਦੋ ਮੈਂਬਰ ਵੀ ਹੁੰਦੇ ਆ ਨਾ, ਤਾਂ ਉਹ ਵੀ ਆਪਸ 'ਚ ਕਿਤੇ ਨਾ ਕਿਤੇ ਉਹਨਾਂ ਦੀ ਕੋਈ ਨਾ ਕੋਈ ਖਿਟਪਿਟ, ਕੋਈ ਨਾ ਕੋਈ ਗੱਲ 'ਤੇ ਆਰਗੂਮੈਂਟ ਹੋ ਜਾਂਦੀ ਆ। ਅਤੇ congress ਦਾ ਪਰਿਵਾਰ ਤਾਂ ਬਹੁਤ ਵੱਡਾ ਪਰਿਵਾਰ ਹੈ। ਜਿੰਨੇ ਲੋਕ ਹੋਣਗੇ ਗੱਲਾਂ ਵੀ ਹੋਣਗੀਆਂ, ਮਿਸਅੰਡਰਸਟੈਂਡਿੰਗਸ ਵੀ ਹੋਣਗੀਆਂ, ਉਹ ਕਲੀਅਰ ਵੀ ਹੁੰਦੀਆਂ। ਅਤੇ ਇਸ ਤਰ੍ਹਾਂ ਮੈਨੂੰ ਕਨਫਲਿਕਟ ਜਾਂ ਡਿਵੀਜ਼ਨ ਮੈਨੂੰ ਕਿਤੇ ਨਹੀਂ ਦਿਸਦੀ ਆ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ hoshiarpur ਤੋਂ ਕਾਂਗਰਸੀ ਉਮੀਦਵਾਰ ਮੈਡਮ yamini gomar, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਆਪਣਾ ਵਿਜ਼ਨ ਉਹਨਾਂ ਵੱਲੋਂ ਮੀਡੀਆ ਦੇ ਸਾਹਮਣੇ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖਿਆ ਗਿਆ ਹੈ। ਸੋ ਦੱਸ ਦੇਣਾ ਚਾਹੁੰਦਾ ਕਿ 2024 ਦੀਆਂ lok sabha ਚੋਣਾਂ ਦੇ ਵਿੱਚ congress ਪਾਰਟੀ ਵੱਲੋਂ ਮੈਡਮ yamini gomar ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.